ਫਿਰ ਚਾਰ, ਫਿਰ ਅੱਠ, ਫਿਰ ਸੋਲਾਂ ਬਣ ਗਏ, ਫਿਰ ਉਹ ਭਰੂਣ ਬਣ ਜਾਂਦਾ ਹੈਗਾ। ਤੇ ਇਹ ਜਿਹੜੀ ਤਕਨੀਕ ਆ, ਇਹ ਜੇ ਕੋਈ ਫਾਰਮਰ ਨੂੰ ਲੱਗਦਾ ਹੈਗਾ ਆ ਵੀ ਹਾਂ, ਇਹਦਾ ਮੈਨੂੰ ਇਸਤੇਮਾਲ ਕਰਨਾ ਚਾਹੀਦਾ, ਪਰ ਮੈਂ ਜਿਵੇਂ ਪਹਿਲਾਂ ਹੀ ਦੱਸਿਆ ਸੀ, ਇਹਦਾ ਇਸਤੇਮਾਲ ਬਰੀਡਿੰਗ ਲਈ ਕਰਨਾ ਚਾਹੀਦਾ। ਦੂਸਰਾ, ਜੇ ਉਹਨੂੰ ਲੱਗਦਾ ਹੈਗਾ ਵੀ ਮੈਨੂੰ ਅੱਛੇ ਐਨੀਮਲ ਕਿਤੋਂ ਨਹੀਂ ਮਿਲ ਰਹੇ, ਉਹਦੇ ਲਈ ਕਰਨਾ ਚਾਹੀਦਾ। ਕੋਈ ਐਕਸਟਰਾ ਆਰਡੀਨਰੀ ਗਾਂ ਹੈਗੀ ਆ, ਉਹਦੇ ਲਈ ਕਰਨਾ ਚਾਹੀਦਾ ਹੈਗਾ, ਜਾਂ ਆਪਣੇ ਜਾਨਵਰ ਅ, ਬਾਹਰੋਂ ਗਾਵਾਂ ਖਰੀਦਣ ਦੀ ਬਜਾਏ ਆਪਣਾ ਵੱਗ ਤਿਆਰ ਕਰਨਾ, ਉਹਦੇ ਲਈ ਕੀਤਾ ਜਾ ਸਕਦਾ। ਦਾ ਹੁੰਦਾ ਬੱਤੀ ਤੋਂ ਚੌਂਹਠ ਸੈੱਲ ਦਾ ਹੁੰਦਾ ਜਦੋਂ ਅਸੀਂ ਟਰਾਂਸਫਰ ਕਰਦੇ ਹਾਂ। ਬਹੁਤ ਛੋਟਾ ਹੁੰਦਾ ਹੈਗਾ। ਜਿਸ ਤਰ੍ਹਾਂ ਦੀ ਸਟਰਾ ਦੇ ਵਿੱਚ ਸੀਮਨ ਪਾਇਆ ਹੁੰਦਾ, ਉਸ ਤਰ੍ਹਾਂ ਦੀ ਸਟਰਾ ਦੇ ਵਿੱਚ ਲੋਡ ਕੀਤਾ ਜਾਂਦਾ ਤੇ ਟਰਾਂਸਫਰ ਕੀਤਾ ਜਾਂਦਾ। ਜਦੋਂ ਇਹਨੂੰ ਟਰਾਂਸਫਰ ਕੀਤਾ ਜਾਂਦਾ, ਉਦੋਂ ਇਹਦੀ ਉਮਰ ਸੱਤ ਦਿਨ ਦੀ ਹੁੰਦੀ ਹੈਗੀ ਆ, ਠੀਕ ਹੈ ਜੀ। ਤੇ ਸੱਤਵੇਂ ਦਿਨ ਹੀ, ਹੇਹੇ ਤੋਂ ਸੱਤਵੇਂ ਦਿਨ ਹੀ ਟਰਾਂਸਫਰ ਕੀਤਾ ਜਾਂਦਾ ਹੈ। ਇਹ ਸਾਡੀ ਲੈਬੋਰਟਰੀ ਹੈਗੀ ਆ। ਥੱਲੇ ਜਿਹੜੀ ਫੋਟੋ ਲੱਗੀ ਹੈਗੀ ਆ, ਕਈ ਵਾਰੀ ਰਿਜ਼ਲਟ ਭਰੂਣ ਤਬਾਦਲਾ ਦੇ ਬਹੁਤ ਅੱਛੇ ਆਉਂਦੇ ਆ, ਕਈ ਵਾਰੀ ਨਹੀਂ ਆਉਂਦੇ ਹੈਗੇ। ਇਹ ਇੱਕੋ ਗਾਂ ਤੋਂ ਜਦੋਂ ਦਸ ਕੁ ਟਰਾਂਸਫਰ ਕੀਤੇ ਸੀ, ਉਹਦੇ ਵਿੱਚੋਂ ਛੇ ਬੱਚੇ ਪੈਦਾ ਹੋਏ ਸੀ। ਇਹ ਉਹਨਾਂ ਦੀ ਫੋਟੋ ਹੈਗੀ ਆ। ਇਹਦੇ ਵਿੱਚ ਆਪਾਂ ਜਿਹੜੇ ਨਸਲ ਤੋਂ ਸੁਧਾਰ ਦੇ ਤਰੀਕੇ ਹੈਗੇ ਨੇ, ਕੁਦਰਤੀ ਪ੍ਰਜਨਨ ਆ, ਮਹਿੰਗਾ ਸੌਦਾ, ਸਾਂਢ ਰੱਖਣਾ ਪੈਂਦਾ, ਵਧੀਆ ਸਾਂਢ, ਤੇ ਸਾਰੇ ਜ਼ਿਆਦਾ ਸਾਂਢ ਵਧੀਆ ਹੁੰਦੇ ਵੀ ਨਹੀਂ। ਏ ਆਈ ਦੇ ਨਾਲ ਕਰ ਸਕਦੇ ਹਾਂ, ਜਿਹੜੀ ਆਪਾਂ ਗੱਲ ਕੀਤੀ ਹੈ, ਬਹੁਤ ਹੀ ਵਧੀਆ ਤਰੀਕਾ। ਏ ਆਈ ਜਿਹੜੀ ਹੈਗੀ ਆ ਨਾ, ਚਾਹੇ ਕਨਵੈਨਸ਼ਨਲ ਕਹਿ ਲਓ, ਚਾਹੇ ਸੈਕਸ ਸੀਮਨ ਹੈਗੇ, ਬਹੁਤ ਹੀ ਵਧੀਆ ਤਰੀਕਾ, ਲੋ ਕਾਸਟ ਤਰੀਕਾ। ਉਹ ਗੱਲ ਵੱਖਰੀ ਆ ਵੀ ਕੋਈ ਪ੍ਰਾਈਵੇਟ ਅਦਾਰਾ ਮੰਗਾ ਕੇ ਸੀਮਨ ਦਸ ਹਜ਼ਾਰ ਦਾ ਵੇਚੀ ਜਾਵੇ ਜਾਂ ਉਦੋਂ ਵੀ ਵੱਧ ਤੇ ਵੇਚੀ ਜਾਵੇ, ਪਰ ਬਾਹਰ ਵਾਲੇ ਵੀ ਨਹੀਂ ਇੰਨੀ ਕਮਾਈ ਕਰਦੇ ਜਿੰਨੇ ਆਪਣੇ ਬੰਦੇ ਕਰੀ ਜਾਂਦੇ ਹੈਗੇ ਨੇ। ਤੇ ਇਹ ਵਧੀਆ ਤਰੀਕਾ ਹੈਗਾ ਏ ਆਈ ਦੇ ਨਾਲ। ਇਸ ਤੋਂ ਉੱਤੇ ਜਿਹੜਾ ਆਉਂਦਾ ਹੈਗਾ ਭਰੂਣ ਤਬਾਦਲਾ। ਭਰੂਣ ਤਬਾਦਲਾ ਤੇ ਏ ਆਈ ਦੇ ਵਿੱਚ ਫਰਕ ਕੀ ਆ? ਦੋਨੋਂ ਵੱਖਰੀਆਂ ਟੈਕਨੀਕਸ ਹੈਗੀਆਂ। ਜਿੱਦਾਂ ਦੇ ਰਿਜ਼ਲਟ ਏ ਆਈ ਨਾਲ ਆਣੇ ਆ, ਭਰੂਣ ਤਬਾਦਲਾ ਉੱਦਾਂ ਦੇ ਮੁਸ਼ਕਲ ਨਾਲ ਆਉਂਦੇ ਆ। ਜਿਹੜਾ ਕਨਵੈਨਸ਼ਨਲ ਭਰੂਣ ਤਬਾਦਲਾ ਦੇ ਰਿਜ਼ਲਟ ਰਹਿਣੇ ਆ ਸੈਕਸ ਸੀਮਨ ਵਰਗੇ, ਕਿਉਂਕਿ ਸਾਰਾ ਕੁਝ ਬਾਹਰ ਹੋ ਰਿਹਾ ਹੈਗਾ, ਬਾਡੀ ਦੇ ਅੰਦਰ ਨਹੀਂ ਹੋ ਰਿਹਾ ਹੈਗਾ। ਕਨਵੈਨਸ਼ਨਲ ਸੀਮਨ ਦੇ ਵਿੱਚ ਆਪਾਂ ਜਿਹੜਾ ਰਵਾਇਤੀ ਸੀਮਨ ਆ, ਉਹਦੇ ਵਿੱਚ ਤਾਂ ਸੀਮਨ ਨੂੰ ਆਪਾਂ ਬਾਹਰ ਕੱਢਿਆ ਤੇ ਜਮਾਤਾ। ਇੱਧਰ ਤਾਂ ਭਰੂਣ ਤੇ ਸੀਮਨ ਦੋਨੇ ਬਾਹਰ ਰਹਿ ਕੇ ਸੱਤ ਅੱਠ ਦਿਨ ਮਸ਼ੀਨਾਂ ਦੇ ਵਿੱਚ ਰਹਿ ਕੇ ਭਰੂਣ ਬਣਿਆ ਹੈਗਾ। ਇਸ ਕਰਕੇ ਇਹਦੇ ਰਿਜ਼ਲਟ ਜਿਹੜੇ ਹੈਗੇ ਨੇ ਕਨਵੈਨਸ਼ਨਲ ਸੀਮਨ ਨਾਲੋਂ ਘੱਟ ਹੁੰਦੇ ਨੇ, ਪਰ ਰਿਜ਼ਲਟ ਇਹਦੇ ਸੈਕਸ ਸੀਮਨ ਵਰਗੇ ਹੁੰਦੇ ਨੇ। ਜਿੰਨੀ ਕੁ ਉਮੀਦ ਤੁਸੀਂ ਸੈਕਸ ਸੀਮਨ ਤੋਂ ਰਿਜ਼ਲਟ ਦੀ ਕਰਦੇ ਹੋ, ਉਨੀ ਕੁ ਰਿਜ਼ਲਟ ਭਰੂਣ ਤਬਾਦਲਾ ਨਾਲ ਆਉਂਦੇ ਆ। ਭਰੂਣ ਤਬਾਦਲਾ ਦੇ ਦੋ ਤਰੀਕੇ ਨੇ। ਪਹਿਲਾ ਜਿਹੜਾ ਹੈਗਾ ਆ, ਉਹਨੂੰ ਅਸੀਂ ਮੋਇਟ ਕਹਿੰਦੇ ਹੈਗੇ ਆ। ਇਹਦੇ ਵਿੱਚ ਜਾਨਵਰ ਦੇ ਅੰਦਰ ਹੀ ਭਰੂਣ ਤਿਆਰ ਕਰਕੇ ਬਾਹਰ ਕੱਢਿਆ ਜਾਂਦਾ ਹੈਗਾ, ਸੱਤਵੇਂ ਦਿਨ ਟਰਾਂਸਫਰ ਕਰ ਦਿੰਦੇ ਨੇ। ਦੂਸਰਾ ਆਈਵੀਐਫ ਤਰੀਕਾ ਹੈਗਾ, ਜਿਹਨੂੰ ਆਪਾਂ ਟੈਸਟ ਟਿਊਬ ਬੇਬੀ ਕਹਿੰਦੇ ਆ। ਬਿਲਕੁਲ ਸੇਮ ਤਰੀਕਾ ਹੈਗਾ ਜਿੱਦਾਂ ਦਾ ਇਨਸਾਨਾਂ ਦੇ ਵਿੱਚ ਹੁੰਦਾ ਹੈਗਾ। ਕਾਫੀ ਖਰਚੀਲਾ ਤਰੀਕਾ ਹੁੰਦਾ ਹੈ, ਕਿਉਂਕਿ ਜਿਹੜੇ ਇਹਦੇ ਲਈ ਮੀਡੀਆ ਲੱਗਦੇ ਨੇ ਜਾਂ ਇੰਸਟਰੂਮੈਂਟ ਲੱਗਦੇ ਨੇ, ਸਾਰੇ ਬਾਹਰੋਂ ਆਉਂਦੇ ਹੈਗੇ ਨੇ।
ਇਹ ਆਪਾਂ ਦੱਸਿਆ ਵੀ ਨਸਲ ਸੁਧਾਰ ਦੇ ਤਰੀਕੇ ਜੇ ਕੁਦਰਤੀ, ਇਹ ਇਹ ਜ਼ਿਆਦਾ ਭਰੂਣ ਤਬਾਦਲਾ ਹਨ, ਜਿਹੜਾ ਗਾਵਾਂ ਆ, ਗਾਵਾਂ ਦੇ ਪੱਖ ਨੂੰ ਵਧਾਉਣ ਦੇ ਲਈ ਵਰਤਦੇ ਨੇ। ਭਰੂਣ ਤਬਾਦਲਾ ਜਿਹੜਾ ਹੈਗਾ ਆ, ਇਹਦੇ ਜੋ ਮੈਂ ਹੁਣ ਤੱਕ ਸੋਚਿਆ ਜਾਂ ਸਮਝਿਆ, ਉਹਦੇ ਵਿੱਚ ਇਹ ਹੈਗਾ ਵੀ ਭਰੂਣ ਤਬਾਦਲਾ ਜਿਹੜਾ ਬਰੀਡਿੰਗ ਪ੍ਰੋਗਰਾਮ ਆ, ਉਹਦੇ 'ਚ ਇੰਪੋਰਟੈਂਟ ਆ। ਜਾਂ ਕਿਸੇ ਫਾਰਮਰ ਦੇ ਕੋਲ ਵਧੀਆ ਪਸ਼ੂ ਨਹੀਂ ਹੈਗੇ, ਉਹ ਆਪਣੇ ਵਧੀਆ ਪਸ਼ੂ ਛੇਤੀ ਬਣਾਉਣਾ ਚਾਹੁੰਦਾ, ਉਹਨਾਂ ਦੇ ਲਈ ਫਾਇਦੇਮੰਦ ਆ, ਕਿਉਂਕਿ ਆਪਣੀ ਇੱਕ ਲਿਮਿਟ ਹੈਗੀ ਆ। ਜੇਕਰ ਕਿਸੇ ਬੰਦੇ ਦੀ ਬੈਟ ਐਵਰੇਜ ਚਾਲੀ ਤੋਂ ਉੱਤੇ ਚੱਲ ਰਹੀ ਆ, ਮੈਨੂੰ ਨਹੀਂ ਲੱਗਦਾ ਹੈਗਾ ਵੀ ਉਹਨੂੰ ਭਰੂਣ ਤਬਾਦਲਾ ਕਰਾਉਣਾ ਚਾਹੀਦਾ। ਉਹਦੀ ਆਪਣੀ ਇੱਛਾ ਹੈਗੀ ਆ। ਜੇਕਰ ਉਹਦੇ ਕੋਲ ਲੱਗਦਾ ਹੈਗਾ ਵੀ ਕੋਈ ਗਾਂ ਇਸ ਤਰ੍ਹਾਂ ਦੀ ਹੈਗੀ ਆ ਜਿਹਦੇ ਗੁਣ ਉਹ ਅੱਗੇ ਜ਼ਿਆਦਾ ਵਧਾਉਣਾ ਚਾਹੁੰਦਾ ਹੈਗਾ, ਉੱਥੇ ਇਹਦਾ ਰੋਲ ਆਉਂਦਾ ਹੈਗਾ। ਦੋ ਤਰੀਕੇ ਆ, ਬਾਡੀ ਦੇ ਅੰਦਰ ਤਿਆਰ ਕਰਦੇ ਆ, ਉਹਨੂੰ ਇਨ ਵੀਵੋ ਕਹਿੰਦੇ ਨੇ, ਦੂਸਰੇ ਨੂੰ ਇਨ ਵਿਟਰੋ ਕਹਿ ਦਿੰਦੇ ਆ। ਪੂਰੀ ਦੁਨੀਆ ਦੇ ਵਿੱਚ ਤਕਰੀਬਨ ਸਾਢੇ ਕੁ ਪੰਦਰਾਂ ਲੱਖ ਭਰੂਣ ਤਬਾਦਲਾ ਹੁੰਦਾ ਹੈ, ਬਹੁਤ ਜ਼ਿਆਦਾ ਨਹੀਂ ਹੁੰਦਾ। ਜੇਕਰ ਆਪਾਂ ਗਾਵਾਂ ਦੀ ਗਿਣਤੀ ਦੇਖੀਏ ਤਾਂ ਉਹ ਕਰੋੜਾਂ 'ਚ ਚਲੇ ਜਾਂਦੀ ਹੈਗੀ ਆ। ਇਹ ਵੀ ਜਿਹੜਾ ਕੰਮ ਹੁੰਦਾ ਹੈਗਾ ਆ, ਸਾਊਥ ਤੇ ਨਾਰਥ ਨਾਰਥ ਅਮਰੀਕਾ ਦੇ ਵਿੱਚ ਵੱਧ ਹੁੰਦਾ, ਯੂਰਪ ਦੇ ਵਿੱਚ ਵੀ ਘੱਟ ਹੁੰਦਾ ਹੈਗਾ, ਕਿਉਂਕਿ ਜਿਹੜਾ ਇਹ ਖਾਸ ਤੌਰ ਤੇ ਯੂ ਐਸ ਤੇ ਕੈਨੇਡਾ ਹੈਗਾ, ਉਹ ਬਰੀਡਿੰਗ ਹੱਬ ਬਣ ਚੁੱਕੇ ਨੇ। ਸੀਮਨ ਤਿਆਰ ਕਰਦੇ ਨੇ, ਬੁੱਲ ਤਿਆਰ ਕਰਦੇ ਨੇ, ਇੱਕ ਤਰ੍ਹਾਂ ਦਾ ਬੀਜ ਹੈਗਾ। ਉਹਨਾਂ ਨੇ ਹਰ ਇੱਕ ਸਾਲ ਆਪਣਾ ਜਿਹੜਾ ਇਹ ਇਹਨੂੰ ਨਵਾਂ ਬੁੱਲ ਤਿਆਰ ਹੋ ਰਿਹਾ, ਉਹਨੂੰ ਬੈਟਰ ਕਰਨਾ ਹੁੰਦਾ। ਬੈਟਰ ਕਰਨ ਦੇ ਲਈ ਉਹ ਭਾਵੇਂ ਇੱਕ ਪਰਸੈਂਟ ਇੰਪਰੂਵਮੈਂਟ ਆ ਰਹੀ ਆ, ਭਾਵੇਂ ਅੱਧਾ ਆ ਰਹੀ ਆ, ਭਾਵੇਂ ਪੰਜ ਪਰਸੈਂਟ ਆ ਰਹੀ ਹੈਗੀ ਆ, ਉਹਦੇ ਲਈ ਉਹ ਭਰੂਣ ਤਬਾਦਲੇ ਦਾ ਜਿਹੜਾ ਸਹਾਰਾ ਲੈਂਦੇ। ਜੇ ਤੁਸੀਂ ਦੇਖਿਆ ਹੋਣਾ, ਜ਼ਿਆਦਾਤਰ ਜਿਹੜੇ ਬੁੱਲ ਹੁੰਦੇ ਨੇ, ਬਾਹਰੋਂ ਆਪਾਂ ਸੀਮਨ ਮੰਗਾਉਂਦੇ ਹੈਗੇ ਨੇ, ਜ਼ਿਆਦਾਤਰ ਜਿਹੜੇ ਭਰੂਣ ਤਬਾਦਲਾ ਨਾਲ ਪੈਦਾ ਹੋਏ ਹੁੰਦੇ ਨੇ। ਉਹਨਾਂ ਨੂੰ ਪਤਾ ਹੈਗਾ ਆ ਵੀ ਜਿਹੜਾ ਭਰੂਣ ਤਬਾਦਲਾ ਦਾ ਖਰਚਾ ਹੈਗਾ, ਅਸੀਂ ਇਹਨਾਂ ਦੀ ਬਰੀਡਿੰਗ ਤੋਂ ਸਾਹਣ ਤਿਆਰ ਕਰਕੇ ਇਹਨਾਂ ਦੀ ਮਾਰਕੀਟਿੰਗ ਤੋਂ ਕੱਢ ਲੈਣਾ ਹੈਗਾ। ਇਹ ਇਹਦੇ ਵਰਤੋਂ ਦੇ ਹੈਗੇ ਆ। ਗਾਵਾਂ ਮੱਝਾਂ ਦੀ ਅਸੀਂ ਨਸਲ ਸੁਧਾਰ ਕਰ ਸਕਦੇ ਹਾਂ, ਮੁਲਾਂਕਣ ਕਰ ਸਕਦੇ ਹੈਗੇ ਆ। ਜਿਹੜੇ ਕੰਮ ਹੈਗੇ ਨੇ, ਗਾਂ ਜਿਹਦੇ ਚੋਂ ਭਰੂਣ ਤਿਆਰ ਕਰਨੇ ਹੈਗੇ ਆ, ਉਹਦੀ ਚੋਣ ਕਰਨੀ ਬੜੀ ਇੰਪੋਰਟੈਂਟ ਹੈਗੀ ਆ। ਹਰ ਇੱਕ ਗਾਂ ਚੋਂ ਭਰੂਣ ਕੱਢ ਕੇ ਆਪਾਂ ਟਰਾਂਸਫਰ ਨਹੀਂ ਕਰ ਸਕਦੇ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਭਰੂਣ ਉਸ ਗਾਂ ਚੋਂ ਕਢਾਉਣੇ ਚਾਹੀਦੇ ਨੇ ਜਿਹਦੇ ਵਿੱਚ ਕੋਈ ਖਾਸੀਅਤ ਆ, ਭਾਵੇਂ ਉਹ ਦੁੱਧ ਪੱਖੋਂ, ਫੈਟ ਪੱਖੋਂ, ਐਸ ਐਨ ਐਫ ਪੱਖੋਂ, ਬਾਡੀ ਕਨਫਰਮੇਸ਼ਨ ਪਿੱਛੋਂ, ਅਡਰ ਦੀ ਬਣਤਰ ਨੂੰ ਲੈ ਕੇ ਆ, ਹੂਫ ਆ, ਜਾਂ ਇੱਕ ਜਿਹੜਾ ਮੇਨ ਚੀਜ਼ ਹੈਗੀ ਧਿਆਨ ਦੇਣ ਵਾਲੀ ਗੱਲ ਹੈਗੀ ਆ, ਇੱਕ ਹੁੰਦਾ ਹੈ ਪਰਸਿਸਟੈਂਟ ਮਿਲਕ, ਜਿਹੜੀ ਆਪਣਾ ਜਿਹੜਾ ਦੁੱਧ ਦੇਣਾ ਸ਼ੁਰੂ ਕਰਦੀ ਹੈ ਨਾ, ਇੱਕ ਉਹ ਮੇਨਟੇਨ ਕਰਕੇ ਰੱਖਦੀ ਹੈ, ਚਾਹੇ ਉਹ ਪੈਂਤੀ ਲੀਟਰ ਦੇ ਰਹੀ ਹੈ ਜਾਂ ਚਾਲੀ ਲੀਟਰ ਦੇ ਰਹੀ ਹੈਗੀ ਹੈ, ਲੰਬੇ ਸਮੇਂ ਤੱਕ ਮੇਨਟੇਨ ਕਰਕੇ ਰੱਖਦੀ ਆ। ਮੈਨੂੰ ਇੱਦਾਂ ਲੱਗਦਾ ਹੈਗਾ ਵੀ ਜਿਹੜਾ ਇਸ ਤਰ੍ਹਾਂ ਦੇ ਪਸ਼ੂ ਹੁੰਦੇ ਹੈਗੇ ਨੇ, ਉਹ ਜਿਹੜਾ ਇੱਕੋ ਦਮ ਦੁੱਧ ਵਧਾਉਂਦੇ ਹੈਗੇ ਨੇ, ਉਹਨਾਂ ਦੇ ਨਾਲੋਂ ਜ਼ਿਆਦਾ ਵਧੀਆ ਹੁੰਦੇ ਹੈਗੇ ਨੇ, ਬਹੁਤਾ ਸਟ੍ਰੈਸ ਦੇ ਵਿੱਚ ਵੀ ਨਹੀਂ ਆਉਂਦੇ, ਲੰਮੇ ਸਮੇਂ ਤੱਕ ਇਹ ਤੁਹਾਨੂੰ ਦੁੱਧ ਦਿੰਦੇ ਹੈਗੇ ਨੇ।
ਇਹ ਸਾਡਾ ਜਿਹੜਾ ਪਹਿਲਾਂ ਅਸੀਂ ਕੰਮ ਕਰਦੇ ਹੁੰਦੇ ਸੀ, ਉਹਦੀਆਂ ਕੁਝ ਫੋਟੋਗ੍ਰਾਫਸ ਹੈਗੀਆਂ। ਆਈਵੀਐਫ ਤਰੀਕਾ ਜਿਹੜਾ ਹੈਗਾ, ਅਸੀਂ ਜਿਹੜਾ ਪਹਿਲਾ ਤਰੀਕਾ ਮੋਇਟ ਕਰਦੇ ਸੀ, ਉਹਦੇ 'ਚ ਹਾਰਮੋਨ ਲਾ ਕੇ ਆਂਡੇ ਵੱਧ ਬਣਾ ਕੇ ਏਆਈ ਕਰਦੇ ਸੀ ਤੇ ਜਦੋਂ ਭਰੂਣ ਬਣ ਜਾਂਦੇ ਸੀ, ਕੱਢ ਲੈਂਦੇ ਸੀ। ਆਈਵੀਐਫ ਦੇ ਵਿੱਚ ਦੋ ਤਰੀਕੇ ਹੈਗੇ ਨੇ। ਇੱਕ ਤਾਂ ਹਾਰਮੋਨ ਲਗਾ ਵੀ ਸਕਦੇ ਹੈਗੇ ਆ, ਦੂਸਰਾ ਬਿਨਾਂ ਹਾਰਮੋਨ ਲਗਾਇਆ ਵੀ ਹਰ ਵੇਲੇ ਆਂਡੇਦਾਨੀ ਦੇ ਉੱਤੇ ਥੋੜ੍ਹੇ ਬਹੁਤੇ ਆਂਡੇ ਹੁੰਦੇ ਆ, ਉਹਨਾਂ ਨੂੰ ਕੱਢਿਆ ਜਾ ਸਕਦਾ। ਈਵਨ ਜਿਹੜੇ ਬਾਹਰ ਵਾਲੇ ਆ, ਉਹ ਤਾਂ ਕਹਿੰਦੇ ਹੈਗੇ ਨੇ ਵੀ ਹਫ਼ਤੇ 'ਚ ਦੋ ਵਾਰ ਵੀ ਕੱਢਿਆ ਜਾ ਸਕਦਾ, ਪਰ ਸਹੀ ਤਰੀਕਾ ਇਹ ਆ ਵੀ ਤਕਰੀਬਨ ਦੋ ਹਫ਼ਤਿਆਂ ਦੇ ਵਿੱਚ ਇੱਕ ਵਾਰ ਕੱਢਿਆ ਜਾਵੇ, ਕਿਉਂਕਿ ਅਸੀਂ ਨੀਡਲ ਦੇ ਨਾਲ, ਸੂਈ ਦੇ ਨਾਲ, ਸਕੈਨਿੰਗ ਮਸ਼ੀਨ ਦੇ ਉੱਤੇ ਦੇਖ ਕੇ ਉਹਨੂੰ ਆਂਡਿਆਂ ਨੂੰ ਬਾਹਰ ਕੱਢਣਾ ਹੁੰਦਾ ਹੈਗਾ। ਤੇ ਉਹਦੇ ਨਾਲ ਕੀ ਹੁੰਦਾ, ਜਿੰਨੀ ਵਾਰੀ ਸੂਈ ਜਾ ਰਹੀ ਹੈ, ਥੋੜ੍ਹੀ ਬਹੁਤੀ ਇੰਜਰੀ ਹੋ ਰਹੀ ਹੁੰਦੀ ਹੈਗੀ ਆ, ਤੇ ਤਕਰੀਬਨ ਚੌਦਾਂ ਕੁ ਦਿਨ ਦੇ ਵਿੱਚ ਇਹ ਸਾਰੀ ਹੀਲ ਹੋ ਜਾਂਦੀ ਹੈਗੀ ਆ। ਇਹ ਦੇਸੀ ਗਾਂ ਦੀ ਆਂਡੇਦਾਨੀ ਦੀ ਫੋਟੋ ਆ। ਇਹਦੇ ਵਿੱਚੋਂ ਇਹ ਤੁਸੀਂ ਦੇਖੋਗੇ, ਜਿੰਨੇ ਵੀ ਕਾਲੇ ਕਾਲੇ ਸਰਕਲ ਮਿਲ ਰਹੇ ਨੇ, ਸਾਰਿਆਂ ਦੇ ਵਿੱਚ ਆਂਡੇ ਨੇ। ਦੇਸੀ ਗਾਵਾਂ ਦੇ ਵਿੱਚ ਸਾਰਿਆਂ ਤੋਂ ਵੱਧ ਆਂਡੇ ਹੁੰਦੇ ਨੇ। ਇੱਕ ਨਲੌਰ ਹੈਗੀ ਆ, ਨਲੌਰ 'ਚ ਸਾਰਿਆਂ ਤੋਂ ਵੱਧ ਹੁੰਦੇ ਨੇ, ਗਿਰ ਦੇ ਵਿੱਚ ਵੱਧ ਹੁੰਦੇ ਨੇ, ਸਾਹੀਵਾਲ ਦੇ ਵਿੱਚ ਵੀ ਠੀਕ ਠਾਕ ਮਿਲ ਜਾਂਦੇ ਨੇ। ਮੱਝਾਂ ਦੇ ਵਿੱਚ ਸਾਰਿਆਂ ਤੋਂ ਘੱਟ ਹੁੰਦੇ ਹੈਗੇ ਨੇ। ਐਚ ਐਫ ਗਾਵਾਂ ਦੇ ਵਿੱਚ ਮੱਝਾਂ ਵਰਗੇ ਕਹਿ ਲਓ ਜਾਂ ਮੱਝਾਂ ਨਾਲੋਂ ਥੋੜ੍ਹੇ ਜਿਹੇ ਵੱਧ ਕਹਿ ਲਓ, ਇੱਦਾਂ ਦੇ ਹੁੰਦੇ ਨੇ। ਜਰਸੀ ਗਾਵਾਂ ਦੇ ਵਿੱਚ ਵੀ ਇੱਦਾਂ ਦੇ ਹੀ ਹੁੰਦੇ ਹੈਗੇ ਨੇ। ਇਹ ਆਂਡੇ ਹੈਗੇ ਨੇ, ਜਦੋਂ ਅਸੀਂ ਕੱਢਦੇ ਹੈਗੇ ਆ ਤਾਂ ਆਂਡੇ ਇਸ ਤਰ੍ਹਾਂ ਦੇ ਨਜ਼ਰ ਆਉਂਦੇ ਹੈਗੇ ਨੇ। ਜਿਨ੍ਹਾਂ ਦੇ ਆਸੇ-ਪਾਸੇ ਇਹ ਗੁੱਛਾ ਜਿਹਾ ਲੱਗਿਆ ਹੁੰਦਾ, ਸੈਲਸ ਹੁੰਦੇ ਨੇ, ਇਹਨਾਂ ਨੂੰ ਕਿਊਮੂਲਸ ਸੈਲਸ ਕਹਿੰਦੇ ਆ। ਉਹਨਾਂ ਦੀ ਕੁਆਲਿਟੀ ਵਧੀਆ ਮੰਨਦੇ ਹੈਗੇ ਆ। ਜਿਨ੍ਹਾਂ ਦੇ ਘੱਟ ਹੁੰਦਾ ਹੈਗਾ ਜਾਂ ਲਾਸਟ ਵਾਲੇ ਤੇ ਜਿਹੜਾ ਸੀ ਹੈਗਾ, ਈ ਈ ਹੈਗਾ, ਇੱਦਾਂ ਜੇ ਫੈਲਿਆ ਜਿਹਾ ਹੈਗਾ, ਇਹਨਾਂ ਦੀ ਕੁਆਲਿਟੀ ਮਾੜੀ ਮੰਨਦੇ ਆ। ਉਸ ਤੋਂ ਬਾਅਦ ਇਹਨਾਂ ਨੂੰ ਬਾਹਰ ਕੱਢ ਕੇ ਲੈਬੋਰਟਰੀ ਦੇ ਵਿੱਚ ਨਾ ਪਕਾਇਆ ਜਾਂਦਾ। ਇੱਕ ਦਿਨ ਪਕਾਇਆ ਜਾਂਦਾ, ਅਗਲੇ ਦਿਨ ਸ਼ੁਕਰਾਣੂਆਂ ਦੇ ਨਾਲ ਮੇਲ ਕਰਾ ਕੇ ਫਿਰ ਇੱਕ ਦਿਨ ਲਈ ਰੱਖਿਆ ਜਾਂਦਾ ਹੈਗਾ। ਉਸ ਤੋਂ ਅਗਲੇ ਦਿਨ ਫਿਰ ਸ਼ੁਕਰਾਣੂਆਂ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈਗਾ, ਫਿਰ ਸੱਤ ਦਿਨ ਲਈ ਰੱਖਿਆ ਜਾਂਦਾ ਲੈਬੋਰਟਰੀ ਦੇ ਵਿੱਚ। ਉਹ ਹੌਲੀ ਹੌਲੀ ਭਰੂਣ ਬਣ ਜਾਂਦੇ ਨੇ। ਹੁਣ ਜੇਕਰ ਦਸ ਆਂਡਿਆਂ ਦੇ ਨਾਲ ਅਸੀਂ ਸ਼ੁਰੂ ਕੀਤਾ ਹੈਗਾ ਤਾਂ ਚਾਰ ਭਰੂਣ ਬਣਦੇ ਨੇ। ਕਿਸੇ 'ਚ ਚਾਰ ਬਣ, ਐਵਰੇਜ ਚਾਰ ਦੀ ਆਏਗੀ, ਕਿਸੇ ਦੇ ਵਿੱਚ ਦਸਾਂ 'ਚੋਂ ਅੱਠ ਵੀ ਬਣ ਸਕਦੇ, ਕਿਸੇ ਦੇ ਦਸਾਂ ਦੇ ਵਿੱਚੋਂ ਦੋ ਵੀ ਰਹਿ ਸਕਦੇ ਨੇ। ਪਰ ਜਦੋਂ ਅਸੀਂ ਤਕਰੀਬਨ ਦਸ ਬਾਰਾਂ ਗਾਵਾਂ ਦੀ ਐਵਰੇਜ ਕੱਢ ਕੇ ਦੇਖਦੇ ਹਾਂ, ਸਾਡੇ ਚਾਰ ਕੁ ਭਰੂਣ ਇੱਕ ਗਾਂ ਪਿੱਛੇ ਬਣਦੇ ਨੇ। ਜਿਹੜਾ ਇੰਟਰਨੈਸ਼ਨਲ ਐਵਰੇਜ ਹੈਗੀ ਆ, ਉਹ ਤਕਰੀਬਨ ਪੰਜ ਸਾਢੇ ਪੰਜ ਭਰੂਣ ਦੀ ਹੈਗੀ ਆ। ਸਾਡਾ ਥੋੜ੍ਹਾ ਜਿਹਾ ਪਿੱਛੇ ਆ ਅਸੀਂ, ਕਿਉਂਕਿ ਹਾਰਮੋਨ ਨਹੀਂ ਲਗਾਉਂਦੇ। ਨਾਰਥ ਅਮਰੀਕਾ ਦੇ ਵਿੱਚ ਹਾਰਮੋਨ ਲਗਾ ਕੇ ਕਰਦੇ ਨੇ, ਇਸ ਕਰਕੇ ਥੋੜ੍ਹਾ ਜਿਹਾ ਉਹਨਾਂ ਦੀ ਪਰਸੈਂਟੇਜ ਵੱਧ ਹੈਗੀ ਆ। ਜਿਹੜੀ ਇੱਕ ਗਾਂ ਦੇ ਵਿੱਚ ਜਦੋਂ ਇੱਕ ਵਾਰੀ ਕੀਤਾ ਜਾਂਦਾ, ਬਾਹਰ ਦਾ ਡਾਟਾ ਕਹਿੰਦਾ ਹੈਗਾ ਵੀ ਦੋ ਬੱਚੇ ਪੈਦਾ ਹੁੰਦੇ ਨੇ ਐਵਰੇਜ। ਮਤਲਬ ਇਹ ਹੈਗਾ ਵੀ ਜੇ ਸੌ ਗਾਵਾਂ 'ਚ ਕੀਤਾ ਹੈਗਾ ਆ, ਉਹ ਸੌ ਗਾਵਾਂ 'ਚੋਂ ਦੋ ਸੌ ਬੱਚੇ ਬਣਨੇ ਆ। ਉਹਨਾਂ ਦੋ ਸੌ ਗਾਵਾਂ ਦੇ ਵਿੱਚੋਂ ਕੋਈ ਗਾਂ ਇੱਦਾਂ ਦੀ ਵੀ ਹੋ ਸਕਦੀ ਹੈ ਜਿਹਦੇ ਦਸ, ਬਾਰਾਂ, ਵੀਹ ਵੀ ਹੋ ਸਕਦੇ ਨੇ, ਕਿਉਂਕਿ ਸਾਰਿਆਂ ਦੇ ਵਿੱਚ ਆਂਡੇ ਸੇਮ ਨਹੀਂ ਹੁੰਦੇ, ਆਂਡਿਆਂ ਤੋਂ ਬੱਚੇ ਬਣਨ ਦੀ ਸਮਰੱਥਾ ਸੇਮ ਨਹੀਂ ਹੁੰਦੀ। ਇਸ ਕਰਕੇ ਇਹਦੇ ਵਿੱਚ ਇੱਕ ਤਰ੍ਹਾਂ ਦਾ ਆਪਾਂ ਮੋਟੇ ਜਿਹੇ ਤੌਰ 'ਤੇ ਕਹਿ ਲਈਏ, ਤਿਲਕਣਬਾਜ਼ੀ ਕਹਿ ਲਓ, ਲੋਟਰੀ ਕਹਿ ਲਓ, ਲੱਕ ਕਹਿ ਲਓ, ਇਸ ਤਰ੍ਹਾਂ ਦੇ ਫੈਕਟਰ ਆ ਜਾਂਦੇ ਨੇ।
ਜਿਨ੍ਹਾਂ ਦੇ ਵਿੱਚ ਇਹ ਗੁੱਛਾ ਜਿਹਾ ਫੈਲਿਆ ਹੋਇਆ, ਉਹਨਾਂ ਤੋਂ ਪਤਾ ਲੱਗ ਜਾਂਦਾ ਵੀ ਇਹ ਤਿਆਰ ਹੈਗੇ ਨੇ, ਸ਼ੁਕਰਾਣੂ ਨਾਲ ਰੱਖੇ ਜਾ ਸਕਦੇ ਇਹਨਾਂ ਦੇ ਨਾਲ, ਇਹ 'ਚ ਸ਼ੁਕਰਾਣੂ ਰੱਖੇ ਹੈਗੇ ਨੇ। ਆਈਵੀਐਫ ਦੇ ਵਿੱਚ ਅਸੀਂ ਸੈਕਸ ਸੀਮਨ ਯੂਜ਼ ਕਰ ਸਕਦੇ ਹਾਂ, ਪਰ ਬਾਹਰ ਵਾਲੀਆਂ ਲੈਬੋਰਟਰੀਆਂ ਕਰਦੀਆਂ ਕੀ ਹੈਗੀਆਂ, ਉਹ ਪਹਿਲਾਂ ਸੈਕਸ ਸੀਮਨ ਦੀ ਕੁਆਲਿਟੀ ਚੈੱਕ ਕਰਦੀਆਂ, ਫਿਰ ਉਹਨਾਂ ਨੂੰ ਚੈੱਕ ਕਰਦੀਆਂ ਵੀ ਇਹਨਾਂ ਭਰੂਣ ਬਣਾਉਣ ਦੀ ਕਿੰਨਾ ਕੀ ਇਹਨਾਂ ਦਾ ਇਸਤੇਮਾਲ ਕੀਤਾ ਜਾ ਸਕਦਾ, ਯਾਨੀ ਕਿ ਪਹਿਲਾਂ ਸੀਮਨ ਨੂੰ ਟੈਸਟ ਕਰਦੀਆਂ। ਸਾਡੇ ਲਈ ਇਹ ਥੋੜ੍ਹਾ ਜਿਹਾ ਪੁਆਇੰਟ ਔਖਾ ਹੋ ਜਾਂਦਾ ਯੂਨੀਵਰਸਿਟੀ ਦੇ ਵਿੱਚ, ਕਿਉਂਕਿ ਸਾਡੇ ਕੋਲ ਜ਼ਿਆਦਾ ਸੈਕਸ ਸੀਮਨ ਹੁੰਦਾ ਹੀ ਨਹੀਂ ਹੈਗਾ। ਜੇ ਹੁੰਦਾ ਵੀ ਆ, ਫਾਰਮਰ ਦੇ ਕੋਲੋਂ ਲੈ ਕੇ ਅਸੀਂ ਇਸਤੇਮਾਲ ਕਰਦੇ ਹਾਂ। ਜੋ ਕੁਆਲਿਟੀ ਆ, ਅਸੀਂ ਉਸ ਕੁਆਲਿਟੀ ਦੇ ਵਿੱਚ ਕੋਈ ਵਾਧਾ ਨਹੀਂ ਕਰ ਸਕਦੇ। ਜਿੱਦਾਂ ਦਾ ਹੈਗਾ ਉਹ ਅਸੀਂ ਵਰਤਦੇ ਹਾਂ, ਜਿਹਦੇ ਕਰਕੇ ਸਾਡੇ ਥੋੜ੍ਹੇ ਜਿਹੇ ਰਿਜ਼ਲਟ ਡਾਊਨ ਚਲੇ ਜਾਂਦੇ, ਕਿਉਂਕਿ ਜੇ ਸ਼ੁਕਰਾਣੂਆਂ ਦੀ ਗਿਣਤੀ ਘਟਦੀ ਹੈਗੀ ਆ ਤਾਂ ਰਿਜ਼ਲਟ ਘਟ ਜਾਂਦੇ ਨੇ। ਇਹ ਜਿਹੜੇ ਹੈਗੇ ਨੇ ਭਰੂਣ ਹੈਗੇ ਨੇ ਇੱਕ ਸੈੱਲ ਵਾਲੇ। ਉਸ ਤੋਂ ਬਾਅਦ ਇਹ ਸਾਡਾ ਅਸੀਂ ਫਾਰਮ ਤੇ ਜਾ ਕੇ ਕਰਦੇ ਹਾਂ, ਇੱਕ ਵੈਨ ਹੈਗੀ ਹੈ ਸਾਡੇ ਤੋਂ, ਉੱਥੇ ਹੀ ਜਾ ਕੇ ਸਾਰੀ ਵੀ ਸਰਵਿਸ ਦਿੰਦੇ ਹੈਗੇ ਆ।
ਕਿਸਾਨ ਭਰਾਵੋ, ਚੈਨਲ ਨੂੰ ਕਰੋ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਜੀ। ਹੋਰ ਵੀ ਵੀਡੀਓ ਪਾਉਂਦੇ ਰਹਾਂਗੇ ਜੀ। Thank you ਜੀ, ਧੰਨਵਾਦ ਜੀ। ਪੀਡੀਐਫ ਦੇ ਮੈਂਬਰ ਬਣੋ ਵੱਧ ਤੋਂ ਵੱਧ ਜੀ।